ਕਰਦੇ ਆ, ਮੁਸਲਮਾਨਾਂ ਹਿੰਦੂਆਂ ਦੋ ਰਾਹ ਚਲਾਏ, ਮਜ਼ਹਬ ਵਰਣ ਗਣਾਇ ਦੇ ਗੁਰ ਪੀਰ ਸਦਾਏ। ਸਿੱਖ ਮੁਰੀਦ ਪਖੰਡ ਕਰ ਉਪਦੇਸ਼ ਦ੍ਰਿੜਾਏ। ਰਾਮ ਰਹੀਮ ਧਿਆਇ ਦੇ ਹਉਮੈ ਗਰਬਾਏ। ਮੱਕਾ ਗੰਗ ਬਨਾਰਸੀ ਪੂਜ ਯਾਰਤ ਜਾਏ। ਰੋਜੇ ਵਰਤ ਨਿਵਾਜ ਕਰ ਡੰਡੌਤ ਕਰਾਏ। ਗੁਰ ਸਿੱਖ ਰੋਮ ਨ ਪੁੱਜਨੀ ਜੋ ਆਪ ਗਵਾਏ। ਹਿੰਦੂ ਮੁਸਲਮਾਨਾਂ ਦੋਹਾਂ ਦੇ ਧਰਮ ਦੀ ਗੱਲ ਕਿ ਉਹ ਕੀ ਕੀ ਕਰਦੇ ਆ। ਉਹ ਰੋਜ਼ੇ ਰੱਖਦੇ ਨੇ, ਉਹ ਵਰਤ ਰੱਖਦੇ ਨੇ, ਉਹ ਪੂਜਾ ਕਰਦੇ ਨੇ, ਉਹ ਡੰਡੌਤ ਕਰਦੇ, ਉਹ ਨਮਾਜ਼ਾਂ ਪੜ੍ਹਦੇ ਨੇ, ਉਹ ਮੱਕੇ ਜਾਂਦੇ ਨੇ, ਉਹ ਗੰਗਾ ਤੇ ਜਾਂਦੇ ਨੇ, ਉਹ ਰਾਮ ਰਾਮ ਧਿਆਉਂਦੇ, ਉਹ ਰਹੀਮ ਰਹੀਮ ਧਿਆਉਂਦੇ ਨੇ। ਪਰ ਅਖੀਰ ਤੇ ਭਾਈ ਗੁਰਦਾਸ ਸਾਹਿਬ ਜੀ ਕਹਿੰਦੇ, ਗੁਰ ਸਿੱਖ ਰੋਮ ਨ ਪੁੱਜਨੀ। ਗੁਰੂ ਸਿੱਖ ਦਾ ਅਹੁਦਾ ਕਿੰਨਾ ਵੱਡਾ ਆ ਕਿ ਗੁਰ ਸਿੱਖ ਦੇ ਇੱਕ ਰੋਮ ਦੇ ਬਰਾਬਰ ਵੀ ਨਹੀਂ ਹੋ ਸਕਦੇ। ਗੁਰ ਸਿੱਖ ਰੋਮ ਨ ਪੁੱਜਨੀ ਜੋ ਆਪ ਗਵਾਏ। ਜਿਸ ਗੁਰ ਸਿੱਖ ਨੇ ਆਪਣਾ ਆਪ ਗੁਰੂ ਚਰਨਾਂ 'ਚ ਗਵਾ ਦਿੱਤਾ, ਆਪਣਾ ਆਪ ਮਾਰ ਦਿੱਤਾ, ਉਸ ਗੁਰ ਸਿੱਖ ਦੇ ਬਰਾਬਰ, ਉਹਦੇ ਰੋਮ ਦੇ ਬਰਾਬਰ ਵੀ ਨਹੀਂ ਕੋਈ ਹੋ ਸਕਦਾ। ਤਾਂ ਹੀ ਤਾਂ ਸਤਿਗੁਰੂ ਜੀ ਗੁਰਬਾਣੀ 'ਚ ਕਥਨ ਕਰਦੇ ਨੇ, ਸਭ ਤੋਂ ਵੱਡੇ ਭਾਗ ਗੁਰਸਿੱਖਾਂ ਕੇ। ਸਾਰਿਆਂ ਤੋਂ ਵੱਡੇ ਭਾਗ ਗੁਰੂ ਕਿਆਂ ਸਿੱਖਾਂ ਦੇ ਆ। ਐਡੀਆਂ ਵੱਡੀਆਂ ਬਖਸ਼ਿਸ਼ਾਂ ਗੁਰਸਿੱਖ ਨੂੰ। ਅੰਮ੍ਰਿਤ ਛਕ ਲੈਂਦਾ ਆ ਤੇ ਸਿੰਘ ਸਜ ਜਾਂਦਾ ਆ, ਰਹਿਤ ਮਰਜ਼ਾਦਾ ਵਿੱਚ ਤਿਆਰ ਬਰ ਤਿਆਰ ਬਾਣੀ ਬਾਣੇ ਦਾ ਪਰਪੱਕ ਹੋ ਜਾਂਦਾ ਤੇ ਕਲਗੀਧਰ ਪਾਤਸ਼ਾਹ ਮਹਾਰਾਜ ਕਹਿੰਦੇ, ਰਹਿਣੀ ਰਹਿ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸ ਕਾ ਚੇਰਾ। ਐਡੀਆਂ ਵੱਡੀਆਂ ਬਖਸ਼ਿਸ਼ਾਂ ਨੂੰ ਲੋਕਾਂ ਨੇ ਕੁਛ ਵੀ ਨਹੀਂ ਜਾਣਿਆ। ਵੱਡੀਆਂ ਬਖਸ਼ਿਸ਼ਾਂ ਨੂੰ ਜੇ ਕੁਝ ਜਾਣਦੇ ਹੁੰਦੇ ਤੇ ਕੇਸ ਕਤਲ ਨਾ ਕਰਾਉਂਦੇ, ਸਿੱਖੀ ਨੂੰ ਤਿਲਾਂਜਲੀਆਂ ਨਾ ਦਿੰਦੇ, ਗੁਰੂ ਤੋਂ ਬੇਮੁਖ ਨਾ ਹੁੰਦੇ।
ਪਤਾ ਹੀ ਨਹੀਂ ਆਪਾਂ ਨੂੰ ਕੁਛ ਕਿ ਕਿੱਡੀਆਂ ਵੱਡੀਆਂ ਦਾਤਾਂ ਗੁਰੂ ਸਾਹਿਬ ਨੇ ਸਾਨੂੰ ਦਿੱਤੀਆਂ ਨੇ। ਜਿੰਨੇ ਵੱਡੇ ਸਾਡੇ ਸਤਿਗੁਰੂ, ਓਡੀਆਂ ਵੱਡੀਆਂ ਉਹਨਾਂ ਦੀਆਂ ਦਾਤਾਂ, ਓਡੀਆਂ ਵੱਡੀਆਂ ਦਾਤਾਂ। ਇਨ ਗਰੀਬ ਸਿੱਖਨ ਕੋ ਦੈ ਹੈ ਪਾਤਸ਼ਾਹੀ, ਯਾਦ ਕਰੇ ਹਮਰੀ ਗੁਰਿਆਈ। ਤੋ ਸਾਧ ਸੰਗਤ ਜੀਓ, ਮੈਂ ਆਪਣੇ ਬੱਚਿਆਂ ਨੂੰ, ਵੀਰਾਂ ਨੂੰ, ਭੈਣਾਂ ਨੂੰ ਦੋਵੇਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਅਜੇ ਵੀ ਮੁੜ ਆਓ, ਅਜੇ ਵੀ ਮੁੜ ਆਓ। ਗੁਰੂ ਮਹਾਰਾਜ ਜੀ ਦੀਆਂ ਧੀਆਂ, ਗੁਰੂ ਮਹਾਰਾਜ ਜੀਆਂ ਦੇ ਪੁੱਤ ਬਣ ਜਾਓ। ਛੱਡੋ ਖਹਿੜਾ ਮਨ ਮਰਜ਼ੀਆਂ ਦਾ, ਫੈਸ਼ਨਾਂ ਦਾ। ਮਹਾਰਾਜ ਗੁਰਬਾਣੀ 'ਚ ਕਥਨ ਕਰਦੇ ਨੇ, ਪਾਵਤ ਰਲੀਆ ਜੋਬਨ ਬਲੀਆ। ਜਵਾਨੀ ਦੇ ਬਲ ਵਿੱਚ ਮਨੁੱਖ ਆਪਣੀਆਂ ਮਨ ਮਰਜ਼ੀਆਂ ਕਰਦਾ, ਬੜੀਆਂ ਰਲੀਆਂ ਪਾਉਂਦਾ। ਪਾਵਤ ਰਲੀਆ ਜੋਬਨ ਬਲੀਆ, ਨਾਮ ਬਿਨਾ ਮਾਟੀ ਸੰਗ ਰਲੀਆ, ਕਾਨ ਕੁੰਡਲੀਆ। ਇਹ ਜਵਾਨੀ ਦੀਆਂ ਸਾਰੀਆਂ ਜੀ, ਕੰਨਾਂ 'ਚ ਕੁੰਡਲ ਪਾ ਲਏ। ਭੈਣਾਂ ਨੇ ਤੇ ਪਾਏ ਪਾਏ ਤੇ ਵੀਰ ਵੀ ਪਿੱਛੇ ਨਹੀਂ ਹੈਗੇ। ਉਹ ਠੀਕ ਹੈ ਜੀ, ਬਿਲਕੁਲ ਰਾਗੀ ਜੀ। ਜੇ ਭਰਾਵਾਂ ਨੇ ਵੀ ਪਾ ਲਏ ਨਾ ਕੰਨਾਂ ਦੇ ਵਿੱਚ ਨੱਤੀਆਂ ਜਿਹੀਆਂ, ਤੇ ਫਿਰ ਭੈਣਾਂ ਹੋਰ ਦੋ ਕਦਮ ਅੱਗੇ ਵਧੇ, ਪੂਰੇ ਕੰਨ ਦੇ ਚਾਰ ਚੁਫੇਰੇ ਲਪੇਟ ਲਏ ਨਿੱਕੀਆਂ ਨਿੱਕੀਆਂ ਕੁੰਡੀਆਂ ਜਿਹੀਆਂ। ਮਹਾਰਾਜ ਕਹਿੰਦੇ, ਕਾਨ ਕੁੰਡਲੀਆ ਬਸਤਰ ਓਢਲੀਆ, ਮਨ ਭਾਉਂਦੇ ਕੱਪੜੇ ਵੀ ਪਾ ਲਏ ਤੁਸੀਂ। ਕਾਨ ਕੁੰਡਲੀਆ ਬਸਤਰ ਓਢਲੀਆ, ਸੇਜ ਸੁਖਲੀਆ ਮਨ ਗਰਬਲੀਆ। ਸੁੱਖ ਦਾ ਹੀ ਸੇਜਾ ਲੈ ਲਈ ਤੇ ਮਨ 'ਚ ਹੰਕਾਰ ਆ ਗਿਆ ਕਿ ਵੀ ਮੇਰੇ ਵਰਗਾ ਹੈ ਹੀ ਕੋਈ ਨਹੀਂ, ਮੇਰੇ ਵਰਗਾ ਸੁਹੱਪਣ, ਮੇਰੇ ਵਰਗੀ ਸੁੰਦਰਤਾ ਹੀ ਕਿਸੇ ਦੇ ਕੋਲ ਨਹੀਂ। ਗੁਰੂ ਸਾਹਿਬ ਨੇ ਇਸ ਸੁੰਦਰਤਾ ਨੂੰ ਨਹੀਂ ਮੰਨਿਆ। ਮਹਾਰਾਜ ਕਹਿੰਦੇ, ਸੇਈ ਸੁੰਦਰ ਸੋਹਣੇ ਸਾਧ ਸੰਗ ਜਿਨ ਬਹਿਣੇ। ਜਿਹੜੇ ਸਤ ਸੰਗਤ ਵਿੱਚ ਬੈਠਦੇ, ਮੈਨੂੰ ਸਭ ਤੋਂ ਸੋਹਣੇ ਲੱਗਦੇ। ਤੇ ਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ, ਕਾਨ ਕੁੰਡਲੀਆ ਬਸਤਰ ਓਢਲੀਆ, ਸੇਜ ਸੁਖਲੀਆ ਮਨ ਗਰਬਲੀਆ, ਤਲੈ ਕੁੰਚਰੀਆ ਸਿਰ ਕਨਕ ਛਤਰੀਆ, ਹਰ ਭਗਤ ਬਿਨਾ ਲੈ ਧਰਨ ਗਡਲੀਆ। ਹਰੀ ਦੀ ਭਗਤੀ ਤੋਂ ਬਿਨਾ ਇਹਨਾਂ ਚੀਜ਼ਾਂ ਨੇ ਇੱਕ ਦਿਨ ਮਨੁੱਖ ਨੂੰ ਧਰਤੀ 'ਚ ਗੱਡ ਦੇਣਾ, ਕਿਸੇ ਨੇ ਬਾਤ ਨਹੀਂ ਪੁੱਛਣੀ। ਤੋ ਸਤਿਗੁਰੂ ਮਹਾਰਾਜ ਸਾਹਿਬ।